ਲੱਖਾਂ ਦੀ ਲਾਗਤ ਨਾਲ ਆਪਣੇ ਹਲਕੇ ਦਾ ਵਿਕਾਸ ਕਰਨ ਲਈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਲਗਾਤਾਰ ਅੱਗੇ ਆਉਂਦੇ ਨੇ। ਬਟਾਲਾ ਦੇ ਹਲਕੇ ਦੇ ਡੱਲਾ ਪਿੰਡ ਦੇ ਵਿੱਚ ਵੀ ਇਸੇ ਤਰੀਕੇ ਨਾਲ ਇੱਕ ਛੱਪੜ ਸੀ, ਜਿਸ ਛੱਪੜ ਦੇ ਉੱਤੇ ਲੱਖਾਂ ਰੁਪਏ ਖਰਚ ਕੇ ਸਟੇਡੀਅਮ ਬਣਾ ਦਿੱਤਾ। ਨੌਜਵਾਨਾਂ ਨੂੰ ਮਿਲਦੇ ਪਏ ਨੇ। ਅੱਜ ਉਸ ਸਟੇਡੀਅਮ ਦਾ ਉਦਘਾਟਨ ਹੈ ਤਾਂ ਸਟੇਡੀਅਮ ਦੇ ਵਿੱਚ ਪਹੁੰਚੇ ਨੇ, ਲਗਾਤਾਰ ਲੋਕਾਂ ਨਾਲ ਗੱਲਬਾਤ ਵੀ ਕਰ ਰਹੇ ਨੇ ਤੇ ਉਹਨਾਂ ਨੌਜਵਾਨਾਂ ਨੂੰ ਵੀ ਮਿਲ ਰਹੇ ਨੇ ਜਿਨ੍ਹਾਂ ਨੂੰ ਲਗਾਤਾਰ ਨਸ਼ੇ ਤੋਂ ਦੂਰ ਰਹਿਣ ਲਈ ਲੋਕ ਵੀ ਲਗਾਤਾਰ ਲੱਗੇ ਹੋਏ ਨੇ ਪਿੰਡਾਂ ਦੇ ਕਿ ਅਸੀਂ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖ ਸਕੀਏ। ਲੱਖਾਂ ਰੁਪਏ ਖਰਚ ਕੇ ਹਲਕੇ ਦਾ ਵਿਕਾਸ ਕਰਦੇ ਪਏ ਨੇ। ਤਾਂ ਗੱਲਬਾਤ ਕਰ ਲਾਂਗੇ, ਵਿਧਾਇਕ ਨੇ ਹਲਕੇ ਬਟਾਲਾ ਦੇ। ਐਮਐਲਏ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਲੱਖਾਂ ਰੁਪਏ ਖਰਚ ਦਿੱਤੇ ਨੇ ਤੇ ਅਜੇ ਵਿਰੋਧੀ ਕਹਿੰਦੇ ਨੇ ਕੰਮ ਹੁੰਦੇ ਨਹੀਂ?
<laughs> ਮੈਂ ਕਹਿੰਦਾ ਜੀ, ਕੰਮ ਇੰਨੇ ਕੁ ਕਰੋ ਵੀ ਵਿਰੋਧੀ ਵੀ ਐਂਡ ਤੇ ਆ ਕੇ ਚੁੱਪ ਕਰ ਜਾਣ ਵੀ ਹੁਣ ਗੱਲ ਕਿਹੜੀ ਫੜੀਏ ਆਪਾਂ। ਸੋ ਅੱਜ ਤੁਸੀਂ ਆਏ ਹੋ, ਆਪਣੇ ਕੈਮਰੇ ਨਾਲ ਦਿਖਾਲ ਦਿਓ ਵਿਰੋਧੀਆਂ ਨੂੰ ਵੀ। ਸੋ ਕਹਿਣ ਦਾ ਭਾਵ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਮੈਂ ਧੰਨਵਾਦ ਕਰਦਾ ਹਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ। ਅਸੀਂ ਲੋਕਾਂ ਤੋਂ ਵੋਟਾਂ ਮੰਗਣ ਆਏ ਸਾਂ। ਮੈਂ ਇੱਥੇ ਵੀਰ ਆ ਸਾਡਾ ਫੌਜੀ ਇੱਥੇ ਲਾਗੇ ਹੋਣਾ ਮੇਰੇ ਹਿਸਾਬ ਨਾਲ। ਉਹ ਫੌਜੀ ਕਿੱਥੇ ਗਿਆ? ਰਿੰਕੂ ਇੱਧਰ ਆ। ਇਹ ਭਰਾ ਜਿਸ ਦਿਨ ਮੈਂ ਕੱਲਾ ਵੋਟਾਂ ਮੰਗਣ ਆਇਆ ਸੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਇੱਕ ਮੌਕਾ ਦੇ ਕੇ ਵੇਖਣਾ ਯਾਰ। ਉਹਦਾ ਕਾਰਨ ਕੀ ਸੀ? ਕਾਰਨ ਇਹ ਹੈ ਵੀ ਇਸ ਪਿੰਡ ਦੇ ਵਿੱਚ ਨਸ਼ਾ ਵੀ ਸੀ, ਪਰ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਇੱਕ ਮੌਕਾ ਦਿਓ, ਇਹਨੂੰ ਵਧੀਆ ਗਰਾਊਂਡ ਬਣਾਉਣੀ ਹੈ ਆਪਾਂ, ਜਿੱਦਣ ਕਿਤੇ ਮੇਰਾ ਜ਼ੋਰ ਚੱਲ ਪਿਆ। ਔਰ ਇਹ ਉਹ ਭਰਾ ਵਾ ਸਾਡਾ ਜਿਹੜਾ ਇਸ ਪਿੰਡ ਦੀਆਂ ਧੀਆਂ ਨੂੰ, ਇਸ ਪਿੰਡ ਦੇ ਨੌਜਵਾਨਾਂ ਨੂੰ ਇੱਕ ਵਧੀਆ ਖੇਡਾਂ ਵੱਲ ਨੂੰ ਪ੍ਰੇਰਿਤ ਕਰਦਾ। ਔਰ ਮੈਨੂੰ ਖੁਸ਼ੀ ਸੀ ਜਦੋਂ ਮੈਂ ਪਹਿਲੀ ਵਾਰੀ ਮਿਲਿਆ ਇਹਨੂੰ। ਮੈਂ ਮਾਣ ਕਰਦਾ ਮੇਰੀ ਟੀਮ, ਜਿਹਦੇ ਵਿੱਚ ਸਾਡੇ ਗੁਰਪ੍ਰੀਤ ਬੀਡੀਓ ਭਰਾ ਸਾਡਾ, ਜਿਹਨੇ ਇਹ ਨਹੀਂ ਵੀ ਇੱਕ ਨੌਕਰੀ ਨਿਭਾਈ ਹੈ, ਜਿਹਨੇ ਆਪਣਾ ਦਿਲੋਂ ਫਰਜ਼ ਅਦਾ ਕਰ ਰਿਹਾ ਵਾ ਵੀ ਆਪਾਂ ਨਸ਼ਿਆਂ ਦਾ ਕੋਹੜ ਖਤਮ ਕਰਨਾ, ਵਧੀਆ ਗਰਾਊਂਡਾਂ ਬਣਾਉਣੀਆਂ ਨੇ ਐਸੀਆਂ। ਔਰ ਮੈਂ ਉਦੋਂ ਆਇਆ ਸੀ, ਮੈਂ ਗੱਲ ਕਹੀ ਸੀ ਵੀ ਇੱਕ ਇੱਕ ਵੋਟ ਦਾ ਮੁੱਲ ਤਾਰ ਕੇ ਜਾਊਂਗਾ। ਅੱਜ ਮੈਂ ਨਹੀਂ ਕੁਝ ਕਹੂੰਗਾ, ਅੱਜ ਇਹ ਲੋਕ ਦੱਸਣਗੇ ਵੀ ਵਾਕਿਆ ਕੋਈ ਕੰਮ ਹੋਇਆ ਕਿ ਨਹੀਂ ਹੋਇਆ। ਸੋ ਮੈਨੂੰ ਇਹ ਹੈ, ਆ ਸਾਡੇ ਬੱਚੇ ਖੇਡ ਰਹੇ ਨੇ, ਇਹਨਾਂ ਨੂੰ ਸ਼ੌਂਕ ਪੈਦਾ ਹੋਵੇ ਇਸੇ ਪੰਜਾਬ ਚੋਂ, ਇਸੇ ਬਟਾਲੇ ਹਲਕੇ ਦੇ ਵਿੱਚੋਂ। ਮੇਰੀ ਸੋਚਣੀ ਇਹ ਹੈ, ਮੈਂ ਉਦਣ ਕਾਮਯਾਬ ਹੋਊਂਗਾ ਜਿੱਦਣ ਮੇਰੇ ਬਟਾਲੇ ਦਾ ਬੱਚਾ ਜਿਹੜਾ ਦੇਸ਼ ਲੈਵਲ ਤੇ, ਪੰਜਾਬ ਲੈਵਲ ਤੇ ਖੇਡੇ। ਮੈਂ ਆਪਣਾ ਫਰਜ਼ ਅਦਾ ਕਰ ਰਿਹਾ, ਮੇਰੀ ਟੀਮ ਜਿਹੜੀ ਹੈ ਸਾਰੀ ਫਰਜ਼ ਅਦਾ ਕਰ ਰਹੀ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਬਿਲਕੁਲ, ਐਮਐਲਏ ਸਾਹਿਬ ਬਹੁਤ ਸਮਾਂ ਪਹਿਲਾਂ ਆਏ ਸੀ, ਜਦੋਂ ਅਸੀਂ ਵੀ ਆਏ ਸੀ ਤੁਹਾਡੇ ਨਾਲ, ਤਾਂ ਉਸ ਵੇਲੇ ਛੱਪੜ ਸੀ, ਛੱਪੜ ਦੇ ਸਟੇਡੀਅਮ ਬਣਾ ਦਿੱਤਾ।
ਤੁਹਾਡੇ ਸਾਹਮਣੇ ਹੀ ਅੱਜ ਵੇਖ ਲਓ।
ਅੱਜ ਇਹ ਪਹਿਲ ਕਦਮੀ ਆ। ਐਸੇ ਪ੍ਰੋਜੈਕਟ ਜਿਹੜੇ ਆ ਮੈਂ ਬਟਾਲੇ ਹਲਕੇ ਦੇ ਵਿੱਚ ਘੱਟੋ ਘੱਟ ਨਹੀਂ ਤੇ 6-7 ਜਗ੍ਹਾ ਅਪਾਇੰਟ ਕੀਤੇ ਨੇ ਜਿਹੜੇ ਮੈਂ ਬਣਾਉਣੇ ਨੇ ਜੀ। ਔਰ ਮੈਨੂੰ ਆਸ ਆ ਕਿਉਂਕਿ ਮੇਰੀ ਟੀਮ ਵਧੀਆ ਸਹਿਯੋਗ ਕਰ ਰਹੀ ਆ, ਬਸ ਸਿਰਫ ਤੇ ਸਿਰਫ ਮਿਹਨਤ ਵੱਲੋਂ ਕਮੀ ਨਹੀਂ ਆ, ਬਸ ਲੋਕਾਂ ਨੂੰ ਸੁਨਾਹ ਪਹੁੰਚਾਉਣ ਤੱਕ ਕਮੀ ਆ ਵੀ ਆਪਾਂ ਕੁਝ ਕਰ ਦਿੱਤਾ, ਜਿਹੜਾ ਕਿ ਹੁਣ ਆਪਾਂ ਇਹ ਦੌਰ ਵੀ ਜਿਹੜਾ ਸ਼ੁਰੂ ਕਰ ਦਿੱਤਾ ਵਾ ਵੀ ਹੁਣ ਵਰਕਰਾਂ ਦੀ ਵੀ ਡਿਊਟੀ ਲਾਤੀ ਵੀ ਜਿਹੜੇ ਕੰਮ ਕੀਤੇ ਨੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ, ਜਿਹੜੇ ਅਸੀਂ ਹਲਕਿਆਂ 'ਚ ਕੰਮ ਕਰ ਰਹੇ ਹਾਂ, ਹੁਣ ਲੋਕਾਂ ਤੱਕ ਪਹੁੰਚੇ, ਪਤਾ ਲੱਗੇ ਲੋਕਾਂ ਨੂੰ ਵੀ ਕਿਹੜਾ ਕਿਹੜਾ ਕੰਮ ਹੋਇਆ ਜੀ।
ਜੀ ਬਿਲਕੁਲ ਭਾਈ ਸਾਹਿਬ, ਜਿਸ ਤਰੀਕੇ ਨਾਲ ਦੱਸਿਆ ਕਿ ਵੋਟ ਮੰਗਣ ਆਏ ਸੀ ਤੇ ਇਕੱਲੀ ਇਕੱਲੀ ਵੋਟ ਦਾ ਮੁੱਲ ਦੇ ਰਹੇ ਆ, ਅਦਾ ਕਰ ਰਹੇ ਆ। ਛੱਪੜ ਸੀ, ਛੱਪੜ ਨੂੰ ਸਟੇਡੀਅਮ ਬਣਾ ਦਿੱਤਾ। ਤੁਹਾਡੀਆਂ ਸਿਫਤਾਂ ਬੜੀਆਂ ਕੀਤੀਆਂ ਜਾ ਰਹੀਆਂ ਐਮਐਲਏ ਸਾਹਿਬ ਵੱਲੋਂ।
So thank you so much Aman Sher Singh Sharry Kalsi, ਜਿਨ੍ਹਾਂ ਨੇ ਜੋ ਕਿ ਅਜੇ ਐਮਐਲਏ ਸਾਹਿਬ ਬਣੇ ਨਹੀਂ, ਇੱਥੇ ਵੋਟਾਂ ਮੰਗਣ ਆਏ ਸੀ ਤੇ ਮੈਨੂੰ ਆ ਜਿਹੜਾ ਗਰਾਊਂਡ ਦਾ ਕਿਨਾਰਾ ਵਾ, ਮੈਂ ਬਾਈਕ ਤੇ ਜਾਣ ਡਿਆ ਸੀਗਾ, ਇੱਥੇ ਬਾਈਕ ਦੇ ਕਿਨਾਰੇ ਤੇ ਮੈਨੂੰ ਮਿਲਾਇਆ ਆਪਣੇ ਹਰਜੀਤ ਸਿੰਘ ਭੱਡਾ ਸਾਹਿਬ ਨੇ। ਇਹਨਾਂ ਨੇ ਮੁਲਾਕਾਤ ਕਰਾਈ ਕਿ ਇਹ ਜਿਹੜੇ ਆਪਣੇ ਨੌਜਵਾਨ ਲੀਡਰ ਖਲੋਣ ਵਾਲੇ ਆਉਣ ਵਾਲੇ ਐਮਐਲਏ ਇਲੈਕਸ਼ਨ ਦੇ ਵਿੱਚ। ਮੈਂ ਕਿਹਾ ਕੋਈ ਗੱਲ ਨਹੀਂ, ਸਾਨੂੰ ਸਾਡੀ ਆਹ ਡਿਮਾਂਡ ਆ ਗਰਾਊਂਡ ਦੀ। ਸੋ ਐਮਐਲਏ ਸਾਹਿਬ ਨੇ ਮੇਰੇ ਨਾਲ ਇੱਕ ਹੀ ਵਾਅਦਾ ਕੀਤਾ ਸੀਗਾ ਕਿ ਜਿਹੜੀ ਗਰਾਊਂਡ ਆ ਇਹ ਤੁਹਾਡੀ ਪਹਿਲ ਦੇ ਆਧਾਰ 'ਤੇ ਬਣੇਗੀ, ਔਰ ਸਾਡੀ ਡਿਮਾਂਡ ਇਹੀ ਸੀਗੀ ਔਰ ਜਿਹੜੀ ਸਾਡੀ ਗਰਾਊਂਡ ਆ ਪਹਿਲ ਦੇ ਆਧਾਰ 'ਤੇ ਬਣੇ, ਔਰ ਇਹਨਾਂ ਨੇ ਕੀਤਾ। ਸਭ ਤੋਂ ਪਹਿਲਾਂ ਜਿਹੜੀ ਸਾਡੀ ਗਰਾਊਂਡ ਆ ਪਹਿਲ ਦੇ ਆਧਾਰ 'ਤੇ ਬਣਾਈ ਤੇ ਅਸੀਂ ਇਸ ਜਿਹੜੀ ਅਮਰ ਸਿੰਘ ਸ਼ੈਰੀ ਕਲਸੀ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਕਰਦੇ ਹਾਂ ਕਿ ਇਹਨਾਂ ਨੇ ਆਪਣੇ ਕੀਤੇ ਵਾਅਦੇ ਪੂਰੇ ਕੀਤੇ ਆ। ਔਰ ਜਿਵੇਂ ਕਿ ਇਹਨਾਂ ਦੱਸਿਆ ਕਿ ਇਸ ਪਿੰਡ ਦੇ ਵਿੱਚ ਬਹੁਤ ਸਾਰੇ ਨਸ਼ੇ ਸੀਗੇ ਔਰ ਹੁਣ ਗਰਾਊਂਡ ਦਾ ਮਾਹੌਲ ਬਣ ਚੁੱਕਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਪਿੰਡ ਦੇ ਬੱਚਿਆਂ ਨੂੰ ਇਸ ਗਰਾਊਂਡ ਵੱਲ ਮੋਲਡ ਕੀਤਾ ਜਾਵੇ ਔਰ ਪਿੰਡ ਦੇ ਬੱਚਿਆਂ ਦਾ ਜਿਹੜਾ ਸੁਨਹਿਰੀ ਭਵਿੱਖ ਹੋ ਸਕੇ।
ਬਿਲਕੁਲ, ਅਕਸਰ ਦੇਖਣ ਨੂੰ ਮਿਲਦਾ ਕਿ ਜਦੋਂ ਕੋਈ ਲੀਡਰ ਜਿੱਤ ਜਾਂਦਾ ਨਾ, ਬਹੁਤ ਘੱਟ ਹਲਕੇ 'ਚ ਨਿਕਲਦੇ ਨੇ, ਪਰ ਇੱਕੋ ਹੀ ਨੌਜਵਾਨ ਆ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਮੈਨੂੰ ਬਾਈਕ ਤੇ ਮਿਲੇ ਸੀ, ਪਰ ਅੱਜ ਵੀ ਉਹ ਗੱਲ ਯਾਦ ਆ ਤੁਹਾਨੂੰ ਕਿ ਮੈਨੂੰ ਕਿਸ ਵੇਲੇ ਬਾਈਕ ਤੇ ਮਿਲੇ ਸੀ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਫਿਰ ਉਹ ਆਪਣੀ ਜਿਹੜੀ ਗੱਲ ਆ, ਜ਼ੁਬਾਨ ਆ ਜਿਹੜੀ ਪੂਰਨੇ ਪਾਏ ਨੇ ਉਸ ਗੱਲ ਦੇ ਉੱਤੇ।
ਬਿਲਕੁਲ ਸਰ। ਸੋ ਮੈਂ ਆਪਣੇ ਪਿੰਡ ਦੇ ਬੱਚਿਆਂ ਨੂੰ ਗਰਾਊਂਡ ਦੇ ਵਿੱਚ, ਧੰਨਿਆ ਗਰਾਊਂਡ ਦੇ ਵਿੱਚ ਲੈ ਕੇ ਜਾਂਦਾ ਸੀਗਾ ਔਰ ਤੁਸੀਂ ਜਿਵੇਂ ਕਿ ਕਿਹਾ ਕਿ ਜਿਹੜੇ ਆਪਣਾ ਲੀਡਰ ਉਹ ਵੋਟਾਂ ਲੈ ਕੇ ਕੀ ਆ ਮਤਲਬ ਵੀ ਭੁੱਲ ਜਾਂਦੇ ਆ, ਪਰ ਇਹਨਾਂ ਨੇ ਆਪਣਾ ਵਾਅਦਾ ਜਿਹੜਾ ਪੂਰਾ ਕੀਤਾ, ਇਸ ਕਰਕੇ ਆਪਾਂ ਇਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ। ਔਰ ਮੈਂ ਰਿੰਕੂ ਸਿੰਘ ਫੌਜੀ ਆਰਮੀ ਦੇ ਵਿੱਚੋਂ ਰਿਟਾਇਰ ਹਾਂ ਤੇ ਹੁਣ ਆਪਾਂ ਬੱਚਿਆਂ ਦੀ ਕੀ ਆ ਕੋਚਿੰਗ ਦੇ ਰਹੇ ਹਾਂ, ਬੱਚੇ ਨੂੰ ਸੇਵਾ ਕਰ ਰਹੇ ਹਾਂ। ਸੋ ਉਸ ਤੋਂ ਬਾਅਦ ਮੈਂ ਗਰਾਊਂਡ ਦੀ ਆਪਾਂ ਜਿਹੜਾ ਕਾਰੋਬਾਰ ਆ, ਸੋ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਬੀਡੀਓ ਸਾਹਿਬ, ਉਹਨਾਂ ਨੇ ਮੈਂ ਪਹਿਲੀ ਵਾਰੀ ਦੇਖਿਆ ਕਿ ਗਰਾਊਂਡ ਦੇ ਵਿੱਚ ਇੱਕ ਬੀਡੀਓ ਸਾਹਿਬ, ਇੱਕ ਜੇਈ ਮਤਲਬ ਵੀ ਖੁਦ ਆਪ ਲੇਬਰ ਦੇ ਨਾਲ ਵਰਕ ਕਰਾ ਕੇ ਇਸ ਗਰਾਊਂਡ ਨੂੰ ਤਿਆਰ ਕੀਤਾ ਵਾ। ਔਰ ਸਭ ਤੋਂ ਜ਼ਿਆਦਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ, ਉਹਨਾਂ ਦਾ ਆਪਾਂ ਧੰਨਵਾਦ ਆ ਔਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਬੀਡੀਓ ਸਾਹਿਬ, ਉਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਗਰਾਊਂਡ ਨੂੰ ਮੁਕੰਮਲ ਤਰੀਕੇ ਨਾਲ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ। Thank you so much.
BDO ਸਾਹਿਬ, ਦੱਸ ਦਿਓ ਥੋੜ੍ਹਾ ਜਿਹਾ ਕਿੰਨੇ ਦਾ ਪ੍ਰੋਜੈਕਟ ਆ, ਕਿੰਨੇ ਪੈਸੇ ਲਾ ਦਿੱਤੇ ਨੇ ਪੰਜਾਬ ਸਰਕਾਰ ਦੇ?
ਇਹ ਜੀ ਤਕਰੀਬਨ 65 ਲੱਖ ਨਾਲ ਇਹ ਤਿਆਰ ਕੀਤਾ ਗਿਆ ਸਟੇਡੀਅਮ ਤੇ ਸਰਦਾਰ ਅਮਨ ਸ਼ੇਰ ਸਿੰਘ ਕਲਸੀ ਜੀ, MLA ਹਲਕਾ ਬਟਾਲਾ ਜੀ ਵੱਲੋਂ। ਇਹ ਜਿਸ ਦਿਨ ਇੱਥੇ ਇਹ ਪਿਛਲੇ ਸਾਲ ਆਏ ਸੀ, ਇਹ ਇੱਥੇ ਕੋਈ ਥੋੜੀ ਛੋਟੀਆਂ ਮੋਟੀਆਂ ਗੇਮਾਂ ਕਰਵਾ ਰਹੇ ਸੀ। ਉਸ ਟਾਈਮ ਤੇ ਇਹ ਬਹੁਤ ਡੂੰਘਾ ਜਗ੍ਹਾ ਸੀ, ਇਹ 5 5.5 ਫੁੱਟ ਜਿਹੜੀ ਇਸ ਤੋਂ ਡੂੰਘੇ ਲੈਵਲ ਤੇ ਸੀ। ਇਹਨਾਂ ਨੇ MLA ਸਾਹਿਬ ਨੂੰ ਰਿਕੁਐਸਟ ਕੀਤੀ ਵੀ ਸਾਡਾ ਸਟੇਡੀਅਮ ਜਿਹੜਾ ਤਿਆਰ ਕਰਕੇ ਦਿਓ, ਤੇ MLA ਸਾਹਿਬ ਨੇ ਮੈਨੂੰ ਹੁਕਮ ਦਿੱਤਾ ਕਿ ਮੇਰਾ ਸਟੇਡੀਅਮ ਜਿਹੜਾ ਵਾ, ਇਹ ਮੇਰਾ ਸੁਪਨਿਆਂ ਦਾ ਸਟੇਡੀਅਮ ਹੋਣਾ ਚਾਹੀਦਾ ਵਾ। ਤੇ ਅਸੀਂ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ ਜੀ, ਇਹ ਸਟੇਡੀਅਮ ਬਣਾ ਕੇ ਦਿੱਤਾ ਜੀ। ਤੇ ਇਸ ਲੈਵਲ ਤੇ MLA ਸਾਹਿਬ ਵੱਲੋਂ ਕਿਹਾ ਗਿਆ ਕਿ ਹਲਕੇ ਦੇ ਵਿੱਚ ਪੰਜ ਹੋਰ ਬਣਾਉਣੇ ਨੇ, ਤੇ ਛੇਤੀ ਹੀ ਅਸੀਂ ਪੂਰੇ ਹਲਕੇ ਦੇ ਵਿੱਚ ਪੰਜ ਸਟੇਡੀਅਮ ਹੋਰ ਬਣਾ ਰਹੇ ਹਾਂ।
ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਦੱਸਿਆ, ਰਿਟਾਇਰ ਆਏ ਨੇ ਫੌਜ ਚੋਂ, ਰਿੰਕੂ ਸਿੰਘ ਫੌਜੀ ਨੇ, ਰਿਟਾਇਰ ਨੇ, ਕਿਸੇ ਕਿਸੇ ਦਾ ਲਾਲਚ ਨਹੀਂ, ਬਿਨਾਂ ਪੈਸੇ ਤੋਂ ਫ੍ਰੀ ਕੋਚਿੰਗ ਦਿੰਦੇ ਨੇ।
ਇਹ ਮੈਂ ਇਹਨਾਂ ਦਾ ਦੇਖਿਆ ਜੀ ਇੱਥੇ ਜਦੋਂ ਗਰਾਊਂਡ ਦੇ ਵਿੱਚ, ਸਰ ਆ ਜਾਓ। ਇਹ ਜਦੋਂ ਮੈਂ ਇਹਨਾਂ ਨੂੰ ਪਹਿਲੀ ਵਾਰੀ ਮਿਲਿਆ, ਪਹਿਲੀ ਵਾਰੀ ਤੇ ਇਹਨਾਂ ਨੂੰ ਉਦੋਂ ਜਦੋਂ MLA ਸਾਹਿਬ ਇੱਥੇ ਗਰਾਊਂਡ 'ਚ ਆਏ ਸੀ, ਉਦੋਂ ਮੈਂ ਦੇਖਿਆ। ਫਿਰ ਉਸ ਤੋਂ ਬਾਅਦ ਮੈਂ ਰੂਟੀਨ ਦੇ ਵਿੱਚ ਅਸੀਂ ਜਿਉਂ-ਜਿਉਂ ਕੰਮ ਕਰਦੇ ਨੇ, ਸਾਡੀ ਬਹੁਤ ਮਦਦ ਕਰਦੇ ਰਹੇ ਨੇ। ਹਰਜੀਤ ਸਿੰਘ ਵੱਡਾ ਤੇ ਇਹ ਰਿੰਕੂ ਫੌਜੀ, ਹੋਰ ਸਾਡੇ 4-5 ਪੱਡਾ ਸਾਹਿਬ ਦੇ ਨਾਲ ਸੱਜਣ ਸੀ, ਜਿਹੜੇ ਲਗਾਤਾਰ ਸਾਡੀ ਲੇਬਰ ਨੂੰ ਚਾਹ ਪਾਣੀ, ਸਵੇਰੇ ਸ਼ਾਮ ਜਿਹੜੀ ਚੀਜ਼ ਸਾਨੂੰ ਕੋਈ ਚਾਹੀਦੀ ਸੀ, ਉਹ ਪ੍ਰੋਵਾਈਡ ਕਰਾਉਂਦੇ ਰਹੇ। ਤੇ ਲਗਾਤਾਰ 4-5 ਮਹੀਨੇ ਕੰਮ ਚੱਲਿਆ ਜੀ, ਤੇ ਇਸ ਵੇਲੇ ਪ੍ਰਮਾਤਮਾ ਦੀ ਮਿਹਰ ਨਾਲ ਤੇ MLA ਸਾਹਿਬ ਦੇ ਆਸ਼ੀਰਵਾਦ ਨਾਲ ਗਰਾਊਂਡ ਤਿਆਰ ਤਿਆਰ ਹੈ ਜੀ।
ਬਿਲਕੁਲ, ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਯੂਨੀਫਾਰਮ ਪਾਈ ਹੈ ਤਾਂ ਲਗਾਤਾਰ ਗਰਾਊਂਡ ਦੇ ਵਿੱਚ ਉਤਰੇ ਨੇ, ਕਿਉਂਕਿ ਉਹਨਾਂ ਦੇ ਵਾਸਤੇ ਵੀ ਇੱਕ ਬੜੀ ਵੱਡੀ ਗੱਲ ਆ ਕਿ ਇੱਕ ਗਰਾਊਂਡ ਬਣ ਗਈ ਹੈ। ਬੱਚੋ, ਗਰਾਊਂਡ ਬਣ ਗਈ ਹੈ। ਨੌਜਵਾਨ ਵੈਸੇ ਅਕਸਰ ਭਟਕ ਜਾਂਦੇ ਨੇ, ਹੈਨਾ, ਇੱਕ ਰਾਹ ਤੋਂ ਦੂਜੇ ਰਾਹ ਚਲੇ ਜਾਂਦੇ ਨੇ, ਪਰ ਉਹ ਸੰਗਤ ਛੱਡ ਕੇ ਸਪੋਰਟਸ ਨਾਲ ਜੁੜੇ ਹੋ, ਗਰਾਊਂਡ ਬਣ ਗਈ, ਸਟੇਡੀਅਮ ਬਣ ਗਿਆ ਤੁਹਾਡੇ ਵਾਸਤੇ।
ਬਿਲਕੁਲ ਜੀ, ਬਹੁਤ ਵਧੀਆ ਗੱਲ ਆ ਜੀ। ਇਹ ਪਿੰਡ ਦੇ ਵਿੱਚ ਜਿਹੜੀ ਗਰਾਊਂਡ ਸਾਡੇ BDO ਸਾਹਿਬ ਗੁਰਪ੍ਰੀਤ ਭਾਜੀ ਨੇ ਗਰਾਊਂਡ ਤਿਆਰ ਕੀਤੀ ਆ, ਅਸੀਂ ਬਹੁਤ ਖੁਸ਼ ਹਾਂ। ਸਾਰੇ ਬੱਚੇ ਚਲੋ ਵਧੀਆ ਸ਼ਾਮਾਂ ਨੂੰ ਜਿਹੜੇ ਮੋੜਾਂ ਤੇ ਬਹਿ ਕੇ ਇੱਕ ਦੂਜੇ ਦੀਆਂ ਗੱਲਾਂ ਬਾਤਾਂ ਇੱਧਰ ਉੱਧਰ ਦੀਆਂ ਕਰਦੇ ਸੀ, ਉਹ ਸਾਰੇ ਗਰਾਊਂਡ ਵਿੱਚ ਪਹੁੰਚ ਕੇ ਇੱਕ ਵਧੀਆ ਬੰਨੇ ਲੱਗਣਗੇ। ਸੋ ਸਾਨੂੰ ਬਹੁਤ ਖੁਸ਼ੀ ਆ ਵੀ ਪਿੰਡ ਦੇ ਵਿੱਚ ਐਡਾ ਵਧੀਆ ਉਪਰਾਲਾ ਜੋ ਕਰਾਇਆ ਵਾ। ਅਸੀਂ ਆਪਣੇ MLA, ਆਪਣੇ ਸ਼ੈਰੀ ਭਾਜੀ ਦੇ ਵੀ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਇਹ ਗਰਾਊਂਡ ਤਿਆਰ ਕੀਤੀ, ਜੋ ਕਿ ਇੱਕ ਬਹੁਤ ਹੀ ਨਰਕ ਭਰਿਆ ਥਾਂ ਸੀ, ਜਿਹਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਕਰਕੇ ਸਾਡੇ BDO ਸਾਹਿਬ ਨੇ ਨਾਲ ਮਿਹਨਤ ਕਰਕੇ ਇਹ ਗਰਾਊਂਡ ਤਿਆਰ ਕੀਤੀ। ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ, ਜੋ ਸਾਡੇ ਪਿੰਡ ਨੂੰ ਇੱਕ ਵਧੀਆ ਖੇਡਾਂ ਵੱਲ ਲਾਉਣ ਦਾ ਇੱਕ ਰੁਜ਼ਗਾਰ ਮਿਲਿਆ ਵਾ। ਸੋ ਅਸੀਂ ਧੰਨਵਾਦ ਇਹਨਾਂ ਦੇ।
ਪਹਿਲਾਂ ਦਾ ਮਾਹੌਲ ਕਿੱਦਾਂ ਸੀ? ਪਹਿਲਾਂ ਤਾਂ ਛੱਪੜ ਸੀ।
ਮੈਂ ਕਿਹਾ ਜੀ, ਬਹੁਤ ਮਾੜਾ ਹਾਲ ਸੀ ਜੀ ਇੱਥੇ, ਤੇ ਪਤਾ ਹੀ ਨਹੀਂ ਸੀ ਵੀ ਕੋਈ ਕੱਟਾ ਬੰਨ੍ਹ ਜਾਂਦਾ ਸੀ, ਕੋਈ ਕੱਟੀ ਬੰਨ੍ਹ ਜਾਂਦਾ ਸੀ ਇੱਥੇ। ਤੇ ਚਲੋ ਭਾਜੀ ਹੋਣਾਂ ਨੇ, ਜੋ ਸਾਡੇ BDO ਸਾਹਿਬ ਨੇ ਆਪਣੀ ਮਿਹਨਤ ਕਰ
ਹੋਰ ਨੋਟ ਕੀਤੀ ਹੈ ਜੀ। ਮੈਂ ਮਤਲਬ ਇਹ ਮੇਰੀ ਕੋਈ 34-35 ਸਾਲ ਉਮਰ ਹੋ ਗਈ ਹੈ, ਪਰ ਮੈਂ ਪਹਿਲੀ ਵਾਰ ਆਪਣੀ ਹੋਸ਼ ਦੇ ਵਿੱਚ ਇਹ ਚੀਜ਼ ਦੇਖੀ ਹੈ ਕਿ ਇੱਕ ਗਜ਼ਟਿਡ ਅਫਸਰ ਗਜ਼ਟਿਡ ਅਫਸਰ ਲਗਾਤਾਰ ਇੱਥੇ ਮੈਂ ਠੰਡ ਦੇ ਵਿੱਚ ਤਕਰੀਬਨ 8, 8:30 ਵਜੇ ਇੱਥੇ ਗਰਾਊਂਡ ਵਿੱਚ ਪਹੁੰਚ ਜਾਂਦੇ ਸੀ। 8, 8:30 ਗਰਾਊਂਡ ਵਿੱਚ ਇੱਥੇ ਪਹੁੰਚ ਜਾਂਦੇ ਸੀ ਤੇ ਉਹਨਾਂ ਨੇ ਲਗਾਤਾਰ ਇੱਥੇ ਕੰਟੀਨਿਊ ਮਿਹਨਤ ਕਰਕੇ, ਆਪ ਖੁਦ ਦਿਹਾੜੀਦਾਰ ਦੇ ਨਾਲ ਲਾ ਕੇ ਕੰਮ ਕਰਕੇ, ਕਈ ਵਾਰ ਕਾਗਜ਼ ਚੁੱਕਦੇ ਵੇਖਿਆ ਉਹਨਾਂ ਨੇ ਇੱਥੋਂ। ਉਹਨਾਂ ਦੀ ਮਿਹਨਤ ਸਦਕਾ, ਸਟਾਫ ਦੀ ਮਿਹਨਤ ਸਦਕਾ ਤੇ ਐਮਐਲਏ ਸ਼ੈਰੀ ਕਲਸੀ ਸਦਕਾ, ਉਹਨਾਂ ਦੀ ਸਾਰੀ ਮਿਹਨਤ ਇੱਕ ਪਿੰਡ ਨੂੰ ਇੱਕ ਵਧੀਆ ਸੁਗਾਤ ਮਿਲੀ ਹੈ ਜੀ। ਤੁਹਾਡੇ ਸਾਹਮਣੇ ਦੇਖੋ ਜੀ ਪਿੰਡ ਦਾ ਮਾਹੌਲ, ਜੋ ਇੱਥੇ ਇੱਕ ਨਰਕ ਦੀ ਜਗ੍ਹਾ ਸੀ, ਇੱਕ ਸੋਹਣਾ ਇੱਕ ਵਧੀਆ ਸਟੇਡੀਅਮ ਜਿਹੜਾ
ਅੱਜ ਨੌਜਵਾਨ ਖੁਸ਼, ਅੱਜ ਨੌਜਵਾਨ ਖੁਸ਼ ਨੇ ਕਿਉਂਕਿ ਅਗਲੀ ਕਮਾਂਡ ਨੌਜਵਾਨਾਂ ਦੇ ਹੱਥ।
ਬਹੁਤ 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 ਖੁਸ਼ੀ ਹੈ ਜੀ ਇਹ। ਬਿਲਕੁਲ ਜੀ, ਬਿਲਕੁਲ ਜੀ, ਅਸੀਂ ਧੰਨਵਾਦੀ ਇਹਨਾਂ ਦੇ। ਜੇਕਰ ਇਵੇਂ ਦੀਆਂ ਗਰਾਊਂਡਾਂ ਹੀ ਹਰ ਪਿੰਡ ਦੇ ਵਿੱਚ ਜੇਕਰ ਸਾਰਿਆਂ ਨੂੰ ਮਿਲਣ ਤਾਂ ਉਹ ਕੋਈ ਸਮਾਂ ਦੂਰ ਨਹੀਂ ਹੈ ਜਦੋਂ ਕਿ ਪੰਜਾਬ ਇੱਕ ਨਸ਼ੇ ਤੋਂ ਮੁਕਤ ਪੰਜਾਬ ਹੋ ਜਾਵੇਗਾ ਜੀ।
ਹਾਂ, ਅਮਰ ਸਿੰਘ ਸ਼ੈਰੀ ਕਲਸੀ ਵੱਲੋਂ ਉਹਨਾਂ ਦੇ ਪਾਪਾ ਜੀ ਲਾ ਲਓ, ਉਹਨਾਂ ਸਾਡਾ ਬਹੁਤ ਮਾਣ ਕਰਦੇ ਨੇ ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ। ਸਾਰੇ ਨਗਰ ਦਾ ਪੰਚ, ਸਰਪੰਚ, ਮੈਂਬਰ ਜੋ ਸਾਡੇ ਨਾਲ ਬਹੁਤ ਸਾਥ ਦਿੱਤਾ, ਅਸੀਂ ਉਹਨਾਂ ਵਾਸਤੇ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦੇ।
ਬਜ਼ੁਰਗੋ, ਕਿੱਦਾਂ ਦਾ ਲੱਗਾ ਫਿਰ ਮਾਹੌਲ?
ਮੈਂ ਕਿਹਾ ਜੀ ਭਰਾ ਮੇਰੇ ਵੀ ਮੈਂ ਇਸ ਪਿੰਡ ਦੀ ਗਰਾਊਂਡ 'ਚ ਵੀ ਆਣ ਕੇ ਕੰਮ ਆਪਣੇ ਹੱਥੀਂ ਕਰਾਇਆ, ਬਹੁਤ ਸਾਰੇ ਪਿੰਡਾਂ ਨੇ ਯੋਗਦਾਨ ਪਾਇਆ, ਪਰ ਜਿਹੜਾ ਤੋਹਫਾ ਗਰਾਊਂਡ ਦਾ ਨੌਜਵਾਨ ਪੀੜ੍ਹੀ ਨੂੰ ਬਚਾਉਣ ਦਾ ਪਿੰਡ ਡੱਲੇ ਨੂੰ ਦੇਤਾ ਨਾ, ਮੈਂ ਕਹਿੰਦਾ ਦੂਜਿਆਂ ਨੂੰ ਕਿਸੇ ਨੂੰ ਕਿਸਮਤ ਨਾਲ ਹੀ ਮਿਲੂਗਾ। ਦੂਸਰੇ ਅੱਗੇ ਪਿੰਡਾਂ ਨੂੰ ਐਡਾ ਵੱਡਾ ਤੋਹਫਾ ਕਿ ਕਿਸਮਤ ਨਾਲ ਹੀ ਮਿਲੂਗਾ, ਪਰ ਇੱਥੇ ਨੌਜਵਾਨ ਤਿਆਰੀਆਂ ਕਰਕੇ ਬਹਿ ਗਏ ਨੇ। ਡੱਲੇ ਪਿੰਡ ਦੇ ਪੰਜ ਪੰਚਾਇਤਾਂ ਨੇ ਡੱਲੇ ਪਿੰਡ ਦੀਆਂ, ਉਹਨਾਂ ਦੇ ਨੌਜਵਾਨ ਗੱਭਰੂ, ਉਹਨਾਂ ਨੇ ਖੇਡਾਂ ਵਾਲੀਆਂ ਵਰਦੀਆਂ ਵੀ ਲੈਣਤੀਆਂ, ਹਾਕੀਆਂ ਵੀ ਲੈਣਤੀਆਂ, ਫੁੱਟਬਾਲ ਵੀ ਲੈਣ ਤੇ ਆ, ਵਾਲੀਬਾਲ ਵੀ ਲੈਣ ਤੇ ਆ ਕਿ ਸਾਨੂੰ ਗਰਾਊਂਡ ਮਿਲ ਗਈ ਆ ਇੱਥੇ ਜਵਾਨੀ ਨੂੰ ਬਚਾਉਣ ਵਾਸਤੇ। ਐਮਐਲਏ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਤੋਹਫਾ ਡੱਲੇ ਪਿੰਡ ਨੂੰ ਦਿੱਤਾ ਨਾ ਨੌਜਵਾਨੀ ਬਚਾਉਣ ਵਾਸਤੇ, ਉਹ ਸਾਰਿਆਂ ਪਿੰਡਾਂ ਨੂੰ ਦਵੇ। ਉਹਨਾਂ ਵਾਅਦਿਆਂ ਤੋਂ ਵੀ 20-20 ਕੰਮ ਵੱਧ ਕਰ ਦਿੱਤੇ ਆ। ਅਸੀਂ ਰਾਤ ਦਿਨ ਐਮਐਲਏ ਦੇ ਨਾਲ ਸਾਰਿਆਂ ਪਿੰਡਾਂ 'ਚ ਉਦਘਾਟਨ ਕਰਨ ਵਾਸਤੇ ਜਾਂਦੇ ਆ, ਸਕੂਲਾਂ ਦਾ ਸੁਧਾਰ, ਸਟੇਡੀਅਮ, ਫਿਰ ਹੋਰ ਗਲੀਆਂ ਦਾ, ਹੋਰ ਪਿੰਡਾਂ ਦੀਆਂ ਗਲੀਆਂ ਦਾ, ਮਤਲਬ ਕੋਈ ਗਿਣਤੀ ਚੋਂ ਬਾਹਰ ਕੰਮ ਆ ਜਿਹੜਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਸਕਦੀ। ਕਦੀ ਇਹ ਵੀ ਸੋਚਿਆ ਸੀ ਕਿ ਤਹਿਸੀਲਦਾਰ ਤੋਂ ਲੈ ਕੇ ਸਾਰੇ ਅਫਸਰ ਪਿੰਡਾਂ ਵਿੱਚ ਜਾ ਕੇ ਜਿਹੜੇ ਕੰਮ ਕਰ ਰਹੇ ਆ, ਅਸੀਂ ਨਾਲ ਜਾਂਦੇ ਐਮਐਲਏ ਸਾਹਿਬ ਦੇ ਸਾਰਿਆਂ ਪਿੰਡਾਂ 'ਚ ਹੀ ਹੁਣ 43 ਸਕੀਮਾਂ ਘਰ ਘਰ ਜਾ ਕੇ ਦਰਵਾਜ਼ਾ ਖੜਕਾ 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 ਕੇ ਆਮ ਆਦਮੀ ਪਾਰਟੀ ਜਿਹੜੀ ਆ ਆਵਾਜ਼ਾਂ ਮਾਰ ਕੇ ਸਹੂਲਤਾਂ ਦੇ ਰਹੀ ਆ ਵੀ ਜਿੰਨਾ ਤੁਹਾਡਾ ਵਾਅਦੀਆਂ 20 ਸਹੂਲਤਾਂ ਕੀਤੀਆਂ, 43 ਦੇਤੀਆਂ। ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ, ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਵੀ ਕਿੰਨਾ ਉਤਸ਼ਾਹ ਵਾ ਖੇਡਾਂ ਨੂੰ ਲੈ ਕੇ। ਗਰਾਊਂਡ ਦੇ ਵਿੱਚ ਉਤਰ ਗਏ ਨੇ, ਅੱਜ ਉਦਘਾਟਨ ਆ ਗਰਾਊਂਡ ਦਾ, ਤਾਂ ਨਾਲ ਹੀ ਵਰਦੀਆਂ ਵੀ ਪਾ ਲਈਆਂ ਵਾ ਸਪੋਰਟਸ ਵਾਲੀਆਂ, ਤੇ ਨਾਲ ਦੀ ਨਾਲ ਖੇਡਣਾ ਵੀ ਸ਼ੁਰੂ ਕਰ ਦਿੱਤਾ ਵਾ ਲਗਾਤਾਰ। ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਕਿੰਨੀ ਖੁਸ਼ੀ ਹੈ ਕਿ ਉਹਨਾਂ ਦਾ ਪਿੰਡ ਜਿਹੜਾ ਵਾ ਇੱਕ ਨਸ਼ਾ ਮੁਕਤ ਬਣੂਗਾ।
ਕਿਉਂਕਿ ਜਦੋਂ ਖੇਡਾਂ ਦੇ ਨਾਲ ਜੁੜਨਗੇ ਨੌਜਵਾਨ ਤੇ ਉਹਨਾਂ ਦਾ ਦੂਜੇ ਪਾਸੋਂ ਜਾਂ ਭੈੜੇ ਸੰਗਤ ਵੱਲੋਂ ਜਿਹੜਾ ਰੁਝਾਨ ਟੁੱਟੇਗਾ ਅਤੇ ਖੇਡਾਂ ਦੇ ਨਾਲ ਲਗਾਤਾਰ ਪ੍ਰੇਰਿਤ ਹੋਣਗੇ, ਨਾਲ ਦੀ ਨਾਲ ਹੋਰ ਵੀ ਨੌਜਵਾਨ ਖੇਡਾਂ ਦੇ ਨਾਲ ਇਸੇ ਤਰੀਕੇ ਨਾਲ ਜੁੜਦੇ ਰਹਿਣਗੇ। ਕੈਮਰਾ ਪਰਸਨ ਬੋਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਗੁਰਦਾਸਪੁਰ।